ਸਤਿ ਸ਼੍ਰੀ ਅਕਾਲ ਜੀ, Prime Punjab ਉੱਤੇ ਤੁਹਾਨੂੰ ਤਸਵੀਰਾਂ ਦਿਖਾਉਣ ਲੱਗਾ। ਸਵੇਰੇ ਸਵੇਰੇ ਤਸਵੀਰਾਂ ਨੇ। ਮੈਂ ਜਾ ਕੇ ਆਏ ਆਪਾਂ ਉਧਰ ਸਵਾਂ ਜਦ ਆਪਣੇ ਸਤਲੁਜ ਵਾਲੇ ਪਾਸੇ, ਤੇ ਸਵੇਰੇ ਸਵੇਰੇ ਮਾਈਨਿੰਗ ਦਾ ਨਜ਼ਾਰਾ ਤੁਹਾਨੂੰ ਦਿਖਾਉਣ ਲੱਗਾ। ਸਵੇਰੇ ਮਾਈਨਿੰਗ ਹੋ ਰਹੀ ਸੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪਰ ਇੱਥੇ ਗੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਨਹੀਂ ਜਾਂ ਫਿਰ ਉਹ ਕਰਨਾ ਹੀ ਨਹੀਂ ਕੁਛ ਚਾਹੁੰਦੇ। ਜਿਹੜਾ ਵੱਡਾ ਸਵਾਲ ਇੱਥੇ ਇਹ ਹੈ, ਜਦੋਂ ਸਾਡੇ ਵਰਗੇ ਨੂੰ ਇਨਫੋਰਮੇਸ਼ਨ ਮਿਲ ਜਾਂਦੀ ਤਾਂ ਸਾਨੂੰ ਸਭ ਕੁਝ ਉਹ ਉਹ ਦੱਸ ਦਿੱਤਾ ਮਿਲ ਜਾਂਦਾ, ਉੱਥੋਂ ਪ੍ਰੋਵਾਈਡ ਹੋ ਜਾਂਦਾ, ਤਾਂ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ? ਵੱਡਾ ਸਵਾਲ ਇੱਥੇ ਇਹ ਆ। ਮੈਂ ਤੁਹਾਨੂੰ ਹੁਣ ਵੀਡੀਓ ਦਿਖਾਉਂਦਾ, ਉਸ ਤੋਂ ਬਾਅਦ ਅੰਦਾਜ਼ਾ ਲਗਾ ਲਿਓ ਵੀ ਇਹ ਮਿਲੀ ਭੁਗਤ ਤੋਂ ਨਾ ਹੁੰਦਾ ਜਾਂ ਵੀ ਇਹ ਹਿੱਕ ਦੇ ਜ਼ੋਰ ਨਾ ਹੁੰਦਾ। ਇਹ ਦੇਖ ਲਿਓ। ਇਹ ਮਾੜੇ ਜਿਹੇ ਇਹ ਕਿੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ ਭਾਜੀ ਰਾਤੀ?
ਮੈਂ ਕਿਹਾ ਦੋ ਕੁ ਹੈਗੀਆਂ, ਇੱਕੋ ਹੀ ਆ ਹੁਣ ਤਾਂ।
ਹੁਣ ਉਹ ਦੇਖੋ, ਇੱਕ ਤਾਂ ਉਹ ਉੱਥੇ ਸੈਂਟਰ 'ਚ ਦੀ, ਉਹ ਤਾਂ ਚੱਲ ਗਈ ਦੇਖ ਕੇ, ਉਹਨੂੰ ਪਤਾ ਲੱਗਿਆ ਵੀਡੀਓ ਬਣ ਗਈ।
ਉਹ ਚਲੇ ਗਏ।
ਹਾਂ, ਇੱਕ ਆਹ ਲੱਗੇ ਹੋਏ, ਜਦੋਂ ਦਿਨਾਂ ਦੇ ਪਹਿਰੇ ਲੱਗੇ, ਕੋਈ ਪਰਵਾਹ ਨਹੀਂ ਇਹਨਾਂ ਨੂੰ। ਦੇਖੇ ਮਾਈਨਿੰਗ ਨਹੀਂ ਹੁੰਦੀ।
ਥਾਣੇ ਵਾਲੇ ਦੀ ਢਿੱਲ ਆ ਜੀ।
ਹਾਂ, ਲੋ ਜੀ, ਸਵੇਰ ਦੀਆਂ ਪੰਜ ਸਾਢੇ ਪੰਜ ਵਜੇ ਤਸਵੀਰਾਂ ਹੈ। ਉਹ ਗੱਡੀ ਇੱਕ ਬੈਕ ਹੋ ਕੇ ਲੱਗਣ ਲੱਗੀ, ਉਹ ਪਰੇ ਵੀ ਲੱਗੀਆਂ ਮੈਂ ਦੂਜੇ ਪਾਸੇ, ਉਹ ਉਹ ਤਾਂ ਨਿਕਲ ਗਈਆਂ।
ਉਹ ਚੱਲੀਆਂ ਜਾ ਰਹੀਆਂ ਉਹ। ਹਾਂਜੀ ਹਾਂਜੀ, ਜਾ ਰਹੀਆਂ।
ਉਹ ਨਿਕਲ ਗਈਆਂ।
ਸਭ ਜਾ ਰਹੀਆਂ।
ਇਹ ਕਿੰਨੇ ਕੁ ਵਜੇ ਆਉਂਦੀ ਰਾਤ ਨੂੰ ਇਹ?
ਹੁਣੇ ਆ ਤਿੰਨ ਤਿੰਨ ਚਾਰ ਵਜੇ ਆਈਆਂ ਚਾਰ।
ਬਸ ਠੀਕ ਹੈ ਜੀ। ਹਲੋ, ਗੱਡੀਆਂ ਚੱਲਦੀਆਂ। ਅੱਜ ਤੜਕੇ ਪੰਜ ਵਜੇ ਦੀ ਅ, ਤਸਵੀਰ ਹੈ ਇਹ, ਛੇ ਤਰੀਕ ਦੀ। ਅਗਰ ਮਾਈਨਿੰਗ ਨਹੀਂ ਹੁੰਦੀ, ਸੁਣ ਲਓ। ਸਵੇਰੇ ਤੜਕੇ ਪੰਜ ਵਜੇ ਮਸ਼ੀਨ ਲੱਗੀ ਵੀ, ਟਿੱਪਰ ਭਰ ਰਹੀ ਦੇਖੋ ਤੇ ਸਵਾਂ ਦਰਿਆ ਦੇ ਵਿੱਚ। ਆਹ ਲਓ, ਦੇਖ ਲਓ, ਅਗੇ ਮਾਈਨਿੰਗ ਨਹੀਂ ਹੁੰਦੀ। ਬਿਲਕੁਲ ਪੁਲ ਦੇ ਉੱਤੋਂ ਆਪਾਂ ਤਸਵੀਰ ਬਣਾਈ, ਭਗਵੰਤ ਸਿੰਘ ਮਟੌਰ।